ਸਾਰਿਆਂ ਨੂੰ ਮੈਂ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਅੱਜ ਇਸ ਕਰਕੇ ਲਾਈਵ ਹੋ ਰਹੇ ਹਾਂ ਕਿਉਂਕਿ ਕੱਲ੍ਹ ਦਾ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਜਦੋਂ ਦਾ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ, ਤਾਂ ਉਦੋਂ ਤੋਂ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਪੰਚਾਇਤ ਅਫਸਰ ਨੇ ਜਾਂ ਜਿਹੜੇ ਪੰਚਾਇਤ ਸੈਕਟਰੀ ਨੇ, ਉਹਨਾਂ ਵੱਲੋਂ ਜਿਹੜਾ ਕਿ ਸਰਪੰਚਾਂ ਨੂੰ ਜਾਂ ਜਿਹੜੇ ਮੈਂਬਰ ਸਾਹਿਬਾਨ ਦਾ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਐਨਓਸੀ ਦੇਣ ਲਈ ਔਰ ਉਹਨਾਂ ਨੂੰ ਚੁੱਲ੍ਹਾ ਟੈਕਸ ਦੇਣ ਲਈ ਜਿਹੜੀ ਆ ਟਾਲ ਮਟੋਲ ਕੀਤੀ ਜਾ ਰਹੀ ਹੈ। ਅੱਜ ਲਾਈਵ ਹੋਣ ਦਾ ਕਾਰਨ ਵੀ ਮੇਰਾ ਇਹ ਹੈ। ਅੱਜ ਮੈਂ ਸਾਰੇ ਹੀ ਪਿੰਡਾਂ ਦੇ, ਚਾਹੇ ਉਹ ਜੀਰਾ ਵਿਧਾਨ ਸਭਾ ਹੋਵੇ, ਚਾਹੇ ਲੋਕ ਸਭਾ ਸ਼੍ਰੀ ਖਡੂਰ ਸਾਹਿਬ ਹੋਵੇ, ਚਾਹੇ ਜ਼ਿਲ੍ਹਾ ਫਿਰੋਜ਼ਪੁਰ ਦੇ ਵੱਖ-ਵੱਖ ਜਿਹੜੀਆਂ ਵਿਧਾਨ ਸਭਾ ਨੇ, ਜਿਵੇਂ ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ ਤੇ ਗੁਰੂ ਹਰਸਹਾਇ, ਅੱਜ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਅੱਜ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਮੈਂ ਸਵਾਗਤ ਕਰਦਾ ਔਰ ਮੈਨੂੰ ਇਲੈਕਸ਼ਨ ਕਮਿਸ਼ਨ ਤੇ ਮਾਣ ਆ ਕਿ ਇਲੈਕਸ਼ਨ ਜਿਹੜਾ ਹੈ ਕਿ ਉਹ ਬਹੁਤ ਹੀ ਸਹੀ ਢੰਗ ਦੇ ਨਾਲ ਕਰਵਾਇਆ ਜਾਵੇਗਾ। ਔਰ ਮੈਂ ਆਪ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਮੈਨੂੰ ਫੋਨ ਕਾਲਸ ਵੀ ਆ ਰਹੀਆਂ ਨੇ ਔਰ ਹਰ ਇੱਕ ਬੰਦਾ ਇਹ ਜਾਣਕਾਰੀ ਲੈਣਾ ਚਾਹੁੰਦਾ ਹੈ ਕਿ ਇਲੈਕਸ਼ਨ ਲਈ ਅਸੀਂ ਜਿਹੜੇ ਨੋਮੀਨੇਸ਼ਨ ਕਰਨੇ, ਨਾਮਜ਼ਦਗੀ ਭਰਨੀ, ਉਹਦੇ ਲਈ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ। ਇਹ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਚੁੱਲ੍ਹਾ ਟੈਕਸ ਆ, ਜਿਹੜਾ ਜਨਰਲ ਇਲੈਕਸ਼ਨ ਲੜਨਾ ਚਾਹੁੰਦਾ ਹੈ ਜਾਂ ਮੈਂਬਰੀ ਦਾ ਜਾਂ ਸਰਪੰਚੀ ਦਾ, ਉਹਦੇ ਲਈ ਸੱਤ ਰੁਪਏ ਇੱਕ ਸਾਲ ਦਾ ਜਿਹੜਾ ਹੈ ਉਹ ਚੁੱਲ੍ਹਾ ਟੈਕਸ ਹੁੰਦਾ। ਔਰ ਮੈਂ ਕਹਿੰਦਾ ਕਿ ਪੰਜ ਸਾਲ ਦਾ ਪੈਂਤੀ ਰੁਪਏ ਜਿਹੜਾ ਚੁੱਲ੍ਹਾ ਟੈਕਸ ਦੀ ਜਿਹੜੀ ਉਹ ਰਸੀਦ ਕਟਾਓ। ਔਰ ਉਹਦੇ ਨਾਲ ਨਾਲ ਜਿਹੜੇ ਬੀਸੀ ਭਾਈਚਾਰਾ, ਉਹਨਾਂ ਲਈ ਤਿੰਨ ਰੁਪਏ, ਕਿਉਂਕਿ ਪੰਜ ਸਾਲ ਦਾ ਪੰਦਰਾਂ ਰੁਪਏ। ਔਰ ਐਸਸੀ ਵੀਰ ਜਿਹੜਾ ਵੀ ਚਾਹੇ ਸਰਪੰਚ ਲੜਨਾ ਚਾਹੁੰਦਾ ਹੈ, ਚਾਹੇ ਮੈਂਬਰ ਲੜਨਾ ਚਾਹੁੰਦਾ ਹੈ, ਉਹਦੇ ਲਈ ਕੋਈ ਚੁੱਲ੍ਹਾ ਟੈਕਸ ਨਹੀਂ, ਕੋਈ ਪੈਸੇ ਨਹੀਂ, ਉਹਨੂੰ ਕੋਈ ਲੋੜ ਨਹੀਂ ਗੀ ਜਮ੍ਹਾਂ ਕਰਾਉਣ ਦੀ। ਔਰ ਇਹਦੇ ਨਾਲ ਨਾਲ ਇੱਕ ਐਨਓਸੀ ਜਿਹੜੀ ਆ ਉਹ ਬਲਾਕ ਦੇ ਵਿੱਚੋਂ ਲੈਣੀ ਹੈ, ਜਿਹਦੇ ਉੱਤੇ ਪੰਚਾਇਤ ਸੈਕਟਰੀ ਨੇ ਰਿਪੋਰਟ ਕਰਨੀ ਹੈ, ਜਿਹਦੇ ਉੱਪਰ ਉਥੋਂ ਦੇ ਜੇਈ ਨੇ, ਜਿਹੜਾ ਪੰਚਾਇਤ ਦਾ ਜੇਈ ਆ ਉਹਨੇ ਕਰਨੀ ਹੈ, ਪੰਚਾਇਤ ਅਫਸਰ ਨੇ ਤੇ ਬੀਡੀਓ ਸਾਹਿਬਾਨਾਂ ਨੇ ਰਿਪੋਰਟ ਕਰਨੀ ਹੈ। ਉਹ ਐਨਓਸੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਲਓ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਫਿਰੋਜ਼ਪੁਰ ਦੇ ਡੀਸੀ ਮੈਡਮ ਬਾਰੇ, ਕਿਉਂਕਿ ਮੈਨੂੰ ਮਾਣ ਆ, ਕਿਉਂਕਿ ਪਹਿਲਾਂ ਵੀ ਜਦੋਂ ਜਲੰਧਰ ਪੋਸਟਿੰਗ ਰਹੀ ਤਾਂ ਮੈਨੂੰ ਉੱਥੋਂ ਵੀ ਪਤਾ ਲੱਗਾ ਕਿ ਇਹ ਹਮੇਸ਼ਾ ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ। ਅੱਜ ਪਿੰਡਾਂ ਦੀ ਰਿਜ਼ਰਵੇਸ਼ਨ ਆ, ਅੱਜ ਜਿਹੜੇ ਮੌਜੂਦਾ ਐਮਐਲਏ ਨੇ ਉਹ ਲੋਕਾਂ ਨੂੰ ਇਹ ਝੂਠ ਬੋਲ ਰਹੇ ਨੇ ਕਿ ਜੋ ਕੁਝ ਹੋ ਰਿਹਾ ਹੈ ਉਹ ਅਸੀਂ ਨਹੀਂ ਕਰ ਰਹੇ, ਉਹ ਪ੍ਰਸ਼ਾਸਨ ਕਰ ਰਿਹਾ। ਜਦੋਂ ਕਿ ਐਤਕੀਂ ਪਹਿਲੀ ਵਾਰ ਹੋਇਆ ਕਿ ਜ਼ਿਲ੍ਹਾ ਵਾਈਜ਼ ਰਿਜ਼ਰਵੇਸ਼ਨ ਹੁੰਦੀ ਸੀ, ਐਤਕੀਂ ਬਲਾਕ ਵਾਈਜ਼ ਕਰ ਦਿੱਤੀ। ਐਤਕੀਂ ਐਮਐਲਏ ਨੂੰ ਇੰਨੀ ਜ਼ਿਆਦਾ ਖੁੱਲ੍ਹ ਦੇ ਦਿੱਤੀ ਕਿ ਜਿਹੜਾ ਮਰਜ਼ੀ ਪਿੰਡ ਤੁਸੀਂ ਜਨਰਲ ਕਰ ਸਕਦੇ ਹੋ, ਜਿਹੜਾ ਮਰਜ਼ੀ ਪਿੰਡ ਜਿਹੜਾ ਤੁਸੀਂ ਰਿਜ਼ਰਵ ਕਰ ਸਕਦੇ ਹੋ। ਔਰ ਜਿਹੜੀਆਂ ਲਿਸਟਾਂ ਨੇ, ਕੱਲ੍ਹ ਤੋਂ ਨਾਮਜ਼ਦਗੀ ਪੱਤਰ ਸ਼ੁਰੂ ਨੇ, ਤਾਂ ਮੈਂ ਡੀ ਮੈਡਮ ਡੀਸੀ ਸਾਹਿਬਾ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਨਾ ਤਾਂ ਅਜੇ ਤੱਕ ਲਿਸਟਾਂ ਦਿੱਤੀਆਂ ਜਾ ਰਹੀਆਂ ਨੇ, ਨਾ ਹੀ ਅਜੇ ਤੱਕ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜੇ ਸੈਕਟਰੀ ਨੇ, ਬੀਡੀਓ ਨੇ, ਉਹ ਆਲਾ ਟਾਲੀ ਕਰਦੇ ਨੇ। ਔਰ ਜਿਹੜੇ ਫੋਨ ਨੇ, ਨਾ ਤਾਂ ਕਿਸੇ ਸਰਪੰਚ ਦਾ ਫੋਨ ਅਟੈਂਡ ਕੀਤਾ ਜਾ ਰਿਹਾ, ਨਾ ਜਿਹੜਾ ਕੋਈ ਨਵਾਂ ਸਰਪੰਚ ਖੜਨਾ ਚਾਹੁੰਦਾ, ਨਾ ਉਹਨੂੰ ਕੋਈ ਦਫ਼ਤਰਾਂ ਦੇ ਵਿੱਚ ਮਿਲ ਰਿਹਾ। ਅੱਜ ਦਫ਼ਤਰ ਜਿਹੜੇ ਉਹ ਖਾਲੀ ਮਿਲ ਰਹੇ ਨੇ। ਔਰ ਮੈਂ ਕਹਿੰਦਾ ਕਿ ਜਿਹੜਾ ਦਫ਼ਤਰਾਂ ਦਾ ਟਾਈਮ ਆ, ਉਹ ਇਲੈਕਸ਼ਨ ਕਮਿਸ਼ਨ ਔਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਉਹਨਾਂ ਨੂੰ ਉਹ ਲੈ ਉੱਥੇ ਦਫ਼ਤਰ ਬਹਿਣ, ਦਫ਼ਤਰ ਬੈਠ ਕੇ ਜਿਹੜਾ ਉਹ ਚੁੱਲ੍ਹਾ ਟੈਕਸ, ਉਹ ਐਨਓਸੀ ਔਰ ਨਾਮਜ਼ਦਗੀ ਲਈ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਜਾਂ ਜਿਵੇਂ ਨੋਮੀਨੇਸ਼ਨ ਫੀਸ ਤੁਸੀਂ ਸੌ ਰੁਪਈਆ ਕਹੀ ਹੈ, ਉਹਦੀਆਂ ਰਸੀਦਾਂ ਜਿਹੜੀਆਂ ਨੇ ਉਹ ਕੱਟ ਕੇ ਜਿਹੜੀਆਂ ਨੇ ਕਿ ਉਹ ਜਿਹੜੇ ਲੋਕ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਦਿੱਤੀਆਂ ਜਾਣ। ਔਰ ਅਜੇ ਤੱਕ ਤਾਂ ਇਹ ਨਹੀਂ ਪਤਾ ਹੈਗਾ ਕਿ ਨਾਮਜ਼ਦਗੀਆਂ ਜਿਹੜੀਆਂ ਅਸੀਂ ਭਰਨੀਆਂ ਨੇ ਉਹਦੇ ਲਈ ਜਿਹੜਾ ਕਿਹੜਾ ਪਿੰਡ ਰਿਜ਼ਰਵ ਆ ਤੇ ਕਿਹੜਾ ਜਨਰਲ ਆ। ਔਰ ਜਿੰਨਾ ਚਿਰ ਰਿਜ਼ਰਵੇਸ਼ਨ ਦੀ ਲਿਸਟ ਨਹੀਂ ਆਉਂਦੀਗੀ, ਓਨਾ ਚਿਰ ਜਿਹੜਾ ਹੈ ਕਿ ਕਿਵੇਂ ਨਾਮਜ਼ਦਗੀਆਂ ਭਰੀਆਂ ਜਾ ਸਕਦੀਆਂ ਨੇ। ਇੱਕ ਤਾਂ ਉਹ ਜਲਦੀ ਤੋਂ ਜਲਦੀ ਉਹ ਜਿਹੜੀਆਂ ਲਿਸਟਾਂ ਨੇ ਉਹ ਜਨਤਕ ਕੀਤੀਆਂ ਜਾਣ ਮੀਡੀਆ ਦੇ ਵਿੱਚ, ਉਹ ਪ੍ਰੈਸ ਰਾਹੀਂ ਜਿਹੜੀਆਂ ਨੇ ਉਹ ਪ੍ਰੈਸ ਨੂੰ ਦਿੱਤੀਆਂ ਜਾਣ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਸਕਣ। ਕਿਉਂਕਿ ਜੇ ਜ਼ਿਆਦਾ ਤਾਂ ਕੀ ਕਰਦੇ ਨੇ ਕਿ ਬੀਡੀਓ ਕਹਿੰਦੇ ਕਿ ਅਸੀਂ ਬਲਾਕ ਦੇ ਵਿੱਚ ਲਿਸਟ ਲਾਵਾਂਗੇ, ਲਿਸਟ ਲਾਉਂਦੇ ਬਾਅਦ ਚ ਆ ਫੋਟੋ ਖਿੱਚਦੇ ਆ ਤੇ ਉਸ ਤੋਂ ਬਾਅਦ ਲਿਸਟ ਨੂੰ ਪਾੜ ਦਿੱਤਾ ਜਾਂਦਾ। ਔਰ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਇਹ ਜਿਹੜੀ ਲਿਸਟ ਆ ਇਹਨੂੰ ਜਨਤਕ ਕੀਤਾ ਜਾਵੇ। ਔਰ ਜਿਵੇਂ ਅੱਗੇ ਵਿਧਾਨ ਸਭਾ ਦੇ ਵਿੱਚ, ਐਮਪੀ ਦੇ ਵਿੱਚ ਜਿਹੜੀਆਂ ਲਿਸਟਾਂ ਨੇ ਉਹ ਹਰੇਕ ਪਾਰਟੀ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਨੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਪਹੁੰਚਾਈਆਂ ਜਾਂਦੀਆਂ ਨੇ, ਉਹਨਾਂ ਦਾ ਇੱਕ ਸੈੱਟ ਜਿਹੜਾ ਉਹ ਹਰੇਕ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੂੰ ਮੁਹੱਈਆ ਕਰਾਇਆ ਜਾਵੇ ਤਾਂ ਕਿ ਉਹਨਾਂ ਨੂੰ ਲਿਸਟਾਂ ਲੈਣ ਲਈ ਜਿਹੜਾ ਹੈ ਕਿ ਉਹ ਬਲਾਕ ਦੇ ਵਿੱਚ ਨਾ ਜਾਣਾ ਪਵੇ। ਔਰ ਉਹ ਆਪਣੇ ਜਿਹੜੇ ਲੋਕ ਇਲੈਕਸ਼ਨ ਲੜਨਾ ਚਾਹੁੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਤਾਂ ਉਹਨਾਂ ਦੀ ਜਿਹੜੀ ਖੱਜਲ ਖਰਾਬੀ ਜਿਹੜੀ ਹੋ ਰਹੀ ਆ ਉਹਨਾਂ ਤੋਂ ਬਚਿਆ ਜਾ ਸਕੇ। ਔਰ ਮੈਂ ਇਹ ਗੱਲ ਤਾਂ ਡੀਸੀ ਮੈਡਮ ਦੇ ਔਰ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਲਿਆਂਦੀ ਹੈ ਕਿਉਂਕਿ ਜੀਰੇ ਹਲਕੇ ਦੇ ਵਿੱਚ ਬਹੁਤ ਵੱਡੀਆਂ ਧਾਂਦਲੀਆਂ ਚੱਲ ਰਹੀਆਂ ਨੇ। ਔਰ ਮੈਂ ਜਿਹੜੇ ਇੱਥੋਂ ਦੇ ਸੈਕਟਰੀ ਸਾਹਿਬਾਨ ਆ ਜਾਂ ਪੰਚਾਇਤ ਅਫਸਰ ਆ ਜਾਂ ਜਿਹੜੇ ਜਿਹੜੇ ਸੰਬੰਧਿਤ ਅਫਸਰ ਆ ਬੀਡੀਓ, ਮੈਂ ਜਿਹੜੇ ਲੋਕ ਇਲੈਕਸ਼ਨ ਲੜਨਾ ਚਾਹੁੰਦੇ ਆ, ਮੈਂ ਕਹਿੰਦਾ ਕਿ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰੋ ਜਿਹੜਾ ਕੋਈ ਤੁਹਾਡੀ ਫੋਨ ਕਾਲ ਨਹੀਂ ਅਟੈਂਡ ਕਰਦਾ ਜਾਂ ਤੁਹਾਨੂੰ ਬੀਡੀਓ ਦਫ਼ਤਰ ਨਹੀਂ ਮਿਲਦਾਗਾ, ਤਾਂ ਉਹਨਾਂ ਦੀ ਸ਼ਿਕਾਇਤ ਵੀ ਜਿਹੜੀ ਆ ਉਹ ਡੀਸੀ ਫਿਰੋਜ਼ਪੁਰ ਨੂੰ ਜਾਂ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਉਹ ਜ਼ਰੂਰ ਇਸ ਕਰਕੇ ਕੀਤੀਆਂ ਜਾਣ ਤਾਂ ਕਿ ਅਸੀਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਔਰ ਇਹ ਜਿਹੜੀਆਂ ਦਿੱਕਤਾਂ ਨੇ, ਕਿਉਂਕਿ ਅੱਜ ਪੰਜਾਬ ਦੇ ਲੋਕ ਮਨ ਬਣਾਈ ਬੈਠੇ ਨੇ, ਅੱਜ ਪੰਜਾਬ ਦੇ ਲੋਕ ਇੱਕ ਰਿਜ਼ਲਟ ਦੇਣਾ ਚਾਹੁੰਦੇ ਨੇ। ਅੱਜ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਸਭ ਤੋਂ ਵੱਡਾ ਧੋਖਾ ਤੇ ਠੱਗੀ ਹੋਈ ਆ, ਉਹ ਲੋਕ ਪੰਚਾਇਤੀ ਚੋਣਾਂ ਦੇ ਵਿੱਚ ਦੱਸਣਾ ਚਾਹੁੰਦੇ ਨੇ ਕਿ ਸਰਕਾਰ ਕਿਹੜੇ ਨੰਬਰ ਲੈਣ ਦੀ ਆ ਔਰ ਕਿਹੜੇ ਹਾਸ਼ੀਏ ਤੇ ਆ। ਔਰ ਮੈਂ ਗੱਲ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ ਮਾੜਾ, ਪਰ ਪੰਜਾਬ ਦਾ ਮੁੱਖ ਮੰਤਰੀ ਥੱਲੇ ਨਹੀਂ ਧਿਆਨ ਦੇ ਰਿਹਾ ਕਿ ਉਹਨਾਂ ਦੇ ਮੌਜੂਦਾ ਵਿਧਾਇਕ ਜਿਹੜੇ ਨੇ, ਜਿਹੜਾ ਮੌਜੂਦਾ ਵਿਧਾਇਕ ਆ ਉਹ ਆਪਣੇ ਘਰ ਭਰਨ ਵਿੱਚ ਲੱਗੇ ਨੇ। ਔਰ ਜਿਹੜਾ ਬੀਡੀਓ ਆ, ਜਿਹੜੇ ਸੈਕਟਰੀ ਸਾਹਿਬਾਨ ਆ, ਮੈਂ ਕਹਿੰਦਾ ਕਿ ਆ ਤਿੰਨ ਸਾਲ ਦਾ ਇਹਨਾਂ ਦੀਆਂ ਵਿਜੀਲੈਂਸ ਦੀਆਂ ਇਨਕੁਆਇਰੀਆਂ ਕਰਾਈਆਂ ਜਾਣ। ਸਾਡੇ ਸਰਪੰਚਾਂ ਦੀਆਂ ਤਾਂ ਇਨਕੁਆਇਰੀਆਂ ਤੁਸੀਂ ਕਰਾ ਲਈਆਂ, ਇਹਨਾਂ ਦੀਆਂ ਇਨਕੁਆਇਰੀਆਂ ਕਰਾਈਆਂ ਜਾਣ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਅੱਜ ਇਹ ਆਪਦੇ ਆਪ ਨੂੰ ਬਚਾਉਣ ਲਈ ਅੱਜ ਐਮਐਲਏ ਦੇ ਹਿਸਾਬ ਨਾਲ ਚੱਲਦੇ ਨੇ। ਅੱਜ ਇਹਨਾਂ ਨੂੰ ਇਹ ਹੈ ਕਿ ਅਸੀਂ ਕਿਸੇ ਨੂੰ ਐਨਓਸੀ ਨਾ ਦਈਏ, ਅੱਜ ਇਹਨਾਂ ਨੂੰ ਇਹ ਆ ਕਿ ਅਸੀਂ ਕਿਸੇ ਨੂੰ ਚੁੱਲ੍ਹਾ ਟੈਕਸ ਨਾ ਦਈਏ। ਪਰ ਮੈਂ ਸਾਰੇ ਉਮੀਦਵਾਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਤੁਸੀਂ ਬੈਂਕ 'ਚ ਜਾਓ, ਬੈਂਕ 'ਚ ਜਾ ਕੇ ਜੇ ਕੋਈ ਬਲਾਕ ਦੇ ਵਿੱਚ ਤੁਹਾਨੂੰ ਕੋਈ ਨਹੀਂ ਦਿੰਦਾਗਾ, ਚੁੱਲ੍ਹਾ ਟੈਕਸ ਨਹੀਂ ਭਰਾਉਂਦਾਗਾ ਜਾਂ ਤੁਹਾਨੂੰ ਐਨਓਸੀ ਨਹੀਂ ਦਿੰਦਾ, ਤੇ ਚੁੱਲ੍ਹਾ ਟੈਕਸ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਬੈਂਕ 'ਚ ਜਾ ਕੇ ਆਪਣੀ ਪੰਚਾਇਤ ਦੇ ਖਾਤੇ ਦੇ ਵਿੱਚ ਜਿਹੜਾ ਉਹ ਚੁੱਲ੍ਹਾ ਟੈਕਸ ਜਮ੍ਹਾਂ ਕਰਾ ਦਿਓ, ਔਰ ਜਮ੍ਹਾਂ ਕਰਾ ਕੇ ਉਹਦੀ ਬੈਂਕ ਵੱਲੋਂ ਜਿਹੜੀ ਰਸੀਦ ਹੋਊਗੀ ਉਹ ਫਾਰਮ ਦੇ ਨਾਲ ਲੱਗੇਗੀ, ਉਹ ਵੈਲਿਡ ਆ। ਔਰ ਇਸੇ ਤਰ੍ਹਾਂ ਹੀ ਜਿਹੜੀ ਨੋਮੀਨੇਸ਼ਨ ਫੀਸ ਆ ਉਹ ਵੀ ਜਿਹੜੀ ਆ ਤੁਸੀਂ ਬੈਂਕ ਦੇ ਵਿੱਚ ਜਿਹੜੀ ਆ ਉਹ ਜਮ੍ਹਾਂ ਕਰਵਾ ਸਕਦੇ ਹੋ, ਔਰ ਉਹਦੀ ਰਸੀਦ ਵੀ ਜਿਹੜੀ ਸੌ ਰੁਪਏ ਦੀ ਜਿਹੜੀ ਆ ਉਹ ਫਾਰਮ ਦੇ ਨਾਲ ਲੱਗ ਜਾਏਗੀ। ਪਰ ਮੈਂ ਆਸ ਕਰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਔਰ ਡੀਸੀ ਫਿਰੋਜ਼ਪੁਰ ਵੱਲੋਂ ਔਰ ਐਸਐਸਪੀ ਫਿਰੋਜ਼ਪੁਰ ਵੱਲੋਂ, ਕਿਉਂਕਿ ਜੀਰੇ ਦੇ ਵਿੱਚ ਤਾਂ ਮੈਨੂੰ ਬਾਕੀ ਤਾਂ ਪਤਾ ਨਹੀਂ, ਪਰ ਜੀਰੇ ਦੇ ਵਿੱਚ ਜਿਹੜਾ ਡੀਐਸਪੀ ਜੀਰਾ ਇੱਕ ਪਰਚਾ ਹੋਇਆ ਸੀ ਇੱਕ ਸੌ ਵੀਹ ਬਟਾ ਤੇਈ, ਜਿਹਦੇ ਵਿੱਚ ਪਲਾਟਾਂ ਦੇ ਜਾਲੀ ਸਰਟੀਫਿਕੇਟ ਬਣਾ ਕੇ ਐਮਐਲਏ ਵੱਲੋਂ, ਬੀਡੀਓ ਵੱਲੋਂ ਜਿਹੜੇ ਕਿ ਜਿਹੜੇ ਵੰਡੇ ਗਏ ਸੀ, ਔਰ ਉਹਨਾਂ ਤੇ ਤਾਂ ਕੀ ਕਾਰਵਾਈ ਕਰਨੀ ਸੀ, ਉਲਟਾ ਧਰਨਾਕਾਰੀਆਂ ਤੇ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਸੱਤਰ ਤੋਂ ਅੱਸੀ ਬੰਦੇ ਜਿਹੜੇ ਉਹ ਅਣਪਛਾਤੇ ਆ। ਠੀਕ ਹੈ, ਇਹ ਤਾਂ ਚੰਗੇ ਐਸਐਸਪੀ ਹੋਣ ਕਰਕੇ ਕਿ ਅਜੇ ਤੱਕ ਕਿਸੇ ਦਾ ਨਾਮਜ਼ਦ ਨਹੀਂ ਕੀਤਾ ਗਿਆ। ਪਰ ਹੁਣ ਜਿਹੜਾ ਮੌਜੂਦਾ ਡੀਐਸਪੀ ਆ, ਉਹ ਸਰਪੰਚਾਂ ਤੱਕ ਸੁਨੇਹਾ ਭੇਜ ਰਿਹਾ ਕਿ ਜੇ ਸਰਪੰਚ ਖੜੇ ਤਾਂ ਮੈਂ ਤੁਹਾਨੂੰ ਨਾਮਜ਼ਦ ਕਰਾਂਗਾ। ਔਰ ਮੈਂ ਇੱਕ ਗੱਲ ਚੇਤਾਵਨੀ ਦੇਣੀ ਚਾਹੁੰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੇ ਕਿਸੇ ਮੁਲਾਜ਼ਮ ਨੇ, ਕਿਸੇ ਅਫਸਰ ਨੇ ਜੇ ਕੋਈ ਕੁਤਾਹੀ ਕੀਤੀ ਤਾਂ ਅਸੀਂ ਜਲਦ ਤੋਂ ਜਲਦ ਜਿਹੜਾ ਅਸੀਂ ਕੱਲ੍ਹ ਤੱਕ ਦੇਖਣਾ ਕਿ ਜੇ ਤਾਂ ਸਾਡੇ ਸਾਰੇ ਬੰਦਿਆਂ ਨੂੰ ਐਨਓਸੀ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਗਈਆਂ ਤਾਂ ਠੀਕ ਆ, ਨਹੀਂ ਤਾਂ ਅਸੀਂ ਜਲਦੀ ਤੋਂ ਜਲਦੀ ਇੱਕ ਅੱਧੇ ਦਿਨ ਦੇ ਵਿੱਚ, ਫਿਰ ਨਾ ਪ੍ਰਸ਼ਾਸਨ ਸਾਨੂੰ ਇਹ ਗੱਲ ਕਵੇ, ਫਿਰ ਨਾ ਡੀਸੀ ਮੈਡਮ ਇਹ ਗੱਲ ਕਹਿਣ ਔਰ ਫਿਰ ਨਾ ਐਸਐਸਪੀ ਮੈਡਮ ਇਹ ਗੱਲ ਕਹਿਣ ਕਿ ਤੁਸੀਂ ਧਰਨਾ ਕਿਉਂ ਲਾ ਰਹੇ ਹੋ। ਅੱਜ ਮੈਨੂੰ ਹਰੇਕ ਬਲਾਕ ਦੇ ਵਿੱਚੋਂ ਫੋਨ ਆ ਰਿਹਾ। ਅੱਜ ਸਵੇਰ ਦੀ ਗੱਲ ਆ ਕਿ ਮੈਨੂੰ ਸਾਡੇ ਬਲਾਕ ਪ੍ਰਧਾਨ ਕਮਲਜੀਤ ਸਿੰਘ ਦਾ ਫੋਨ ਆਇਆ, ਜੋ ਕਿ ਉਹਨਾਂ ਨੇ ਕਿਹਾ ਘੱਲ ਬਲਾਕ ਵਾਲਾ ਜਿਹੜਾ ਬੀਡੀਓ ਆ, ਉਹ ਸਾਨੂੰ ਸਾਡਾ ਫੋਨ ਨਹੀਂ ਅਟੈਂਡ ਕਰ ਰਿਹਾ, ਉਹ ਦਫ਼ਤਰ ਨਹੀਂ ਮਿਲ ਰਿਹਾ। ਔਰ ਉਹ ਇਹ ਗੱਲ ਕਹਿੰਦਾ ਹੈ ਕਿ ਜੇ ਤੁਸੀਂ ਐਨਓਸੀ ਲੈਣੀ ਹੈ ਜਾਂ ਚੁੱਲ੍ਹਾ ਟੈਕਸ ਲੈਣਾ ਹੈ ਤੇ ਐਮਐਲਏ ਦੇ ਦਫ਼ਤਰ ਜਾਓ। ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੀ ਗੁੰਡਾਗਰਦੀ ਨਹੀਂ ਅਸੀਂ ਚੱਲਣ ਦਿਆਂਗੇ। ਔਰ ਹਰ ਇੱਕ ਅਫਸਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਲੈਕਸ਼ਨ ਨੂੰ ਇਲੈਕਸ਼ਨ ਸਮਝ ਕੇ ਚਲਾਓ ਔਰ ਸਮਾਂ ਬਹੁਤ ਘੱਟ ਰਹਿ ਗਿਆ, ਦੋ ਸਾਲ ਦਾ ਸਮਾਂ ਹੈ ਪਿੱਛੇ, ਜ਼ਿਆਦਾ ਸਮਾਂ ਨਹੀਂਗਾ। ਤੇ ਇਸ ਕਰਕੇ ਸ਼ਾਂਤਮਈ ਇਲੈਕਸ਼ਨ ਕਰਾਓ। ਇਹਨਾਂ ਨੂੰ ਜਿਹੜੀ ਜਿਹੜੀ ਚੀਜ਼ ਆ, ਕਿਉਂਕਿ ਤੁਹਾਡਾ ਫਰਜ਼ ਬਣਦਾ, ਤੁਸੀਂ ਸਰਕਾਰ ਤੋਂ ਨਹੀਂ ਲੋਕਾਂ ਤੋਂ ਤਨਖਾਹ ਲੈਂਦੇ ਹੋ, ਲੋਕਾਂ ਦੀ ਤਨਖਾਹ, ਲੋਕਾਂ ਦੇ ਮੁਲਾਜ਼ਮ ਹੋ। ਔਰ ਜਦੋਂ ਲੋਕਾਂ ਦੇ ਮੁਲਾਜ਼ਮ ਹੋ ਤੇ ਤੁਹਾਡਾ ਹੱਕ ਬਣਦਾ ਹੈ ਕਿ ਲੋਕਾਂ ਦੇ ਜਿਹੜੇ ਦਫ਼ਤਰ ਆਉਂਦੇ ਆ ਉਹਨਾਂ ਦਾ ਜਿਹੜਾ ਸਾਥ ਦਿਓ। ਸਾਡੇ ਕਿੱਥੇ ਬੀਡੀਓ ਲੱਗਾ, ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ। ਮੱਖੂ ਬੀਡੀਓ ਆ ਵਿਕਰਾਂਤ, ਜਿਹਨੂੰ ਕਰੀਬ ਦਸ ਸਾਲ ਹੋ ਗਏ, ਜੋ ਕਲਰਕ ਵੀ ਇੱਥੇ ਸੀ, ਅਕਾਊਂਟ ਕਲਰਕ ਵੀ ਇੱਥੇ ਬਣਾਤਾ, ਹੁਣ ਉਹਨੂੰ ਬੀਡੀਓ ਦਾ ਚਾਰਜ ਦਿੱਤਾ। ਦਸ ਸਾਲ ਤੋਂ ਮਖੂ ਤੇ ਜੀਰਾ ਬਲਾਕ ਦੇ ਵਿੱਚ ਲਗਾਤਾਰ ਉਹ ਕੰਟੀਨਿਊ ਕੰਮ ਕਰ ਰਿਹਾ ਔਰ ਉਹ ਸਰਪੰਚਾਂ ਨੂੰ ਇਹ ਗੱਲ ਕਹਿ ਰਿਹਾ ਕਿ ਮੈਂ ਕਿਸੇ ਨੂੰ ਮੈਂ ਕਿਸੇ ਨੂੰ ਮੈਂ ਚੁੱਲ੍ਹਾ ਟੈਕਸ ਨਹੀਂ ਭਰਨ ਦੇਣਾ, ਮੈਂ ਕਿਸੇ ਨੂੰ, ਉਹ ਕਹਿੰਦਾ ਮੈਂ ਐਨਓਸੀ ਨਹੀਂ ਦੇਣੀ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ ਕਿ ਜੇ ਇਹੋ ਜਿਹੇ ਜਿਹੜੇ ਜਿਹੜੇ ਅਫਸਰ ਨੇ ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ ਨੇ ਲੱਗਿਆਂ ਨੂੰ ਦੋਵਾਂ ਬਲਾਕਾਂ ਦੇ ਵਿੱਚ, ਅੱਜ ਜਿਨ੍ਹਾਂ ਨੂੰ ਕਲਰਕ, ਕਲਰਕ ਤੋਂ ਅਕਾਊਂਟ ਕਲਰਕ ਦੀ ਤਰੱਕੀ ਦੇ ਕੇ ਜਿਨ੍ਹਾਂ ਨੂੰ ਚਾਰਜ ਦਿੱਤਾ ਗਿਆ, ਅੱਜ ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਬਦਲਿਆ ਜਾਵੇ। ਕਿਉਂਕਿ ਉਹ ਸੈਕਟਰੀ ਸਾਹਿਬਾਨਾਂ ਨੂੰ ਕਹਿੰਦੇ ਨੇ, ਮੈਂ ਵਿਕਰਾਂਤ ਨਾਲ ਗੱਲ ਵੀ ਕੀਤੀ, ਉਹ ਸੈਕਟਰੀ ਸਾਹਿਬਾਨਾਂ ਨੂੰ ਕਹਿੰਦੇ ਆ ਤੁਹਾਨੂੰ ਦਫ਼ਤਰ ਆਉਣ ਦੀ ਲੋੜ ਨਹੀਂ। ਔਰ ਮੈਂ ਜਲਦੀ ਬਲਾਕ ਜੀਰੇ ਦੇ ਵਿੱਚ ਵੀ ਪਹੁੰਚਾਂਗਾ ਔਰ ਜਲਦੀ ਤੋਂ ਜਲਦੀ ਜਿਹੜਾ ਕਿ ਮੈਂ ਬਲਾਕ ਮਖੂ 'ਚ ਵੀ ਪਹੁੰਚਾਂਗਾ। ਔਰ ਵੀਡੀਓਗ੍ਰਾਫੀ ਜਿਹੜੀ ਆ, ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿੱਥੇ ਵੀ ਨੋਮੀਨੇਸ਼ਨ ਹੋਣੀ ਹੈ ਉੱਥੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਔਰ ਜਿਹੜੇ ਬਲਾਕ ਦੇ ਵਿੱਚ ਜਿਹੜੇ ਕੈਮਰੇ ਨੇ ਉਹਨਾਂ ਦਾ ਜਿਹੜਾ ਉਹ ਜਿਹੜੀ ਵੀਡੀਓਗ੍ਰਾਫੀ ਸਿੱਧੀ ਇਲੈਕਸ਼ਨ ਕਮਿਸ਼ਨ ਨੂੰ ਜਾਵੇ।
ਡੀਸੀਆਂ ਨੂੰ ਜਾਵੇ ਤਾਂ ਕਿ ਬਾਗਾ ਪਤਾ ਲੱਗ ਸਕੇ ਕਿ ਬਲਾਕ ਦੇ ਵਿੱਚ ਡੀਸੀ ਡੀਸੀ ਨੂੰ ਪਤਾ ਲੱਗ ਸਕੇ ਕਿ ਬੀਡੀਓ ਬਲਾਕ ਦੇ ਵਿੱਚ ਹਾਜ਼ਰ ਆ, ਸੈਕਟਰੀ ਪੰਚਾਇਤ ਅਫਸਰ ਹਾਜ਼ਰ ਆ ਜਾਂ ਨਹੀਂ ਹਾਜ਼ਰ, ਕਿਉਂਕਿ ਇਲੈਕਸ਼ਨਾਂ ਦੇ ਦਿਨ ਨੇ। ਜੇ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਸਤਾਈ ਨੂੰ ਨਾਮਜ਼ਦਗੀਆਂ ਹੋਣੀਆਂ ਨੇ ਤੇ ਚਾਰ ਤਰੀਕ ਤੱਕ ਤੁਸੀਂ ਨਾਮਜ਼ਦਗੀਆਂ ਕਰ ਸਕਦੇ ਹੋ, ਤੇ ਫਿਰ ਇਹ ਆਪਣੇ ਘਰਾਂ 'ਚ ਜਾਂ ਪ੍ਰਾਈਵੇਟ ਜਗ੍ਹਾ ਤੇ ਕਿਉਂ ਬੈਠਣ? ਇਹਨਾਂ ਨੂੰ ਜਿਹੜਾ ਬਲਾਕਾਂ ਦੇ ਵਿੱਚ ਬਿਠਾਇਆ ਜਾਵੇ ਔਰ ਜਲਦੀ ਤੋਂ ਜਲਦੀ ਜਿਹੜੇ ਆ ਜਿਹੜੇ ਉੱਥੇ ਲੋਕ ਪਹੁੰਚਦੇ ਨੇ ਉਹਨਾਂ ਨੂੰ ਜਿਹੜਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਇੱਕ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕਿਉਂਕਿ ਕਈ ਪੁਲਿਸ ਅਫਸਰ ਜਿਹੜੇ ਡੀਐਸਪੀ ਜੀਰਾ ਵਰਗੇ ਜਿਹੜੇ ਨੇ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਝੂਠੇ ਪਰਚੇ ਦਿਆਂਗੇ, ਅਸੀਂ ਅਸੀਂ ਇਹਨਾਂ ਤੋਂ ਨਹੀਂ ਡਰਦੇ ਪਰਚਿਆਂ ਤੋਂ। ਮੈਂ ਗੱਲ ਕਹਿਣੀ ਚਾਹੁੰਦਾ ਕਿ ਨਜਾਇਜ਼ ਕਿਸੇ ਨਾਲ ਨਹੀਂ ਹੋਣ ਦੇਣੀ ਔਰ ਨਾ ਜ਼ੁਲਮ ਸਹਿਣਾ ਹੈ ਤੇ ਨਾ ਹੀ ਜ਼ੁਲਮ ਜਿਹੜਾ ਹੈ ਕਰਨ ਦੇਣਾ ਹੈ ਕਿਸੇ ਨੂੰ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਐਸਐਸਪੀ ਮੈਡਮ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇੱਥੇ ਚੰਗੇ ਐਸਪੀ ਨੂੰ ਜਿਹੜਾ ਕਿ ਜਿਹੜਾ ਹੈ ਕਿ ਇਸ ਸਬ ਡਿਵੀਜ਼ਨ ਦਾ, ਹਰੇਕ ਸਬ ਡਿਵੀਜ਼ਨ ਦਾ ਜਿਹੜਾ ਕਿ ਇੰਚਾਰਜ ਲਾਇਆ ਜਾਵੇ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਹੈ ਨਾਮਜ਼ਦਗੀ ਪੱਤਰ ਭਰੇ ਜਾਣ ਔਰ ਵੀਡੀਓਗ੍ਰਾਫੀ ਜਿਹੜੀ ਆ ਕਿ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਵੀਡੀਓਗ੍ਰਾਫੀ ਕਰਾਈ ਜਾਵੇ ਤਾਂ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਹੋ ਸਕਣ ਔਰ ਵੋਟਾਂ ਦਾ ਜਿਹੜੀਆਂ ਨੇ ਉਹ ਲੋਕਾਂ ਨੇ ਪਾਉਣੀਆਂ। ਔਰ ਮੈਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਜਿਹੜੀ ਅਸੀਂ ਗੱਲ ਕਰਦੇ ਸੀਗੇ ਕਿ ਜੇ ਐਮਐਲਏ ਤੇ ਐਮਪੀ ਦੀਆਂ ਚੋਣਾਂ ਜਿਹੜੀਆਂ ਨੇ, ਜੇ ਉਹਨਾਂ ਦਾ ਸਮਾਂ ਪੰਜ ਵਜੇ ਤੱਕ ਆ ਤਾਂ ਇਹਨਾਂ ਦਾ ਸਮਾਂ ਚਾਰ ਵਜੇ ਤੱਕ ਕਿਉਂ? ਉਹਨਾਂ ਦਾ ਸਮਾਂ ਵੀ ਪੰਜ ਵਜੇ ਤੱਕ ਜਿਹੜਾ ਕੀਤਾ ਜਾਵੇ ਇਹਨਾਂ ਵੋਟਾਂ ਦਾ ਵੀ। ਔਰ ਕਿਉਂਕਿ ਇਹਦੇ ਵਿੱਚ ਨੱਬੇ ਪਰਸੈਂਟ ਜਿਹੜੀ ਵੋਟ ਆ ਪੋਲ ਹੁੰਦੀ ਹੈ, ਅਜੇ ਦੂਜਿਆਂ ਵਿੱਚ ਤਾਂ ਸੱਠ ਤੋਂ ਸੱਤਰ ਪਰਸੈਂਟ ਵੋਟ ਪੋਲ ਹੁੰਦੀ ਹੈ। ਔਰ ਮੈਂ ਜੋ ਜੋ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਚਾਹੇ ਲੋਕ ਸਭਾ ਸ੍ਰੀ ਖਡੂਰ ਸਾਹਿਬ ਦੇ ਵਿੱਚ, ਚਾਹੇ ਕਿਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਕਿਸੇ ਵੀ ਵਿਧਾਨ ਸਭਾ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਤੋਂ ਵੀ ਮੈਨੂੰ ਫੋਨ ਕਾਲਾਂ ਆਈਆਂ ਨੇ ਕਿ ਸਾਨੂੰ ਸੈਕਟਰੀ ਜਿਹੜੇ ਉਹ ਚੁੱਲ੍ਹਾ ਟੈਕਸ ਨਹੀਂ ਦੇ ਰਹੇ। ਔਰ ਮੈਂ ਗੱਲ ਕਹਿਣਾ ਕਿ ਤਕੜੇ ਹੋ ਜਾਓ, ਜੇ ਨਾ ਆਪਾਂ ਨੂੰ ਇਹਨਾਂ ਨੇ ਨਾਮਜ਼ਦਗੀ ਪੱਤਰ ਲਈ ਚੁੱਲ੍ਹਾ ਟੈਕਸ ਜਾਂ ਐਨਓਸੀ ਨਾ ਦਿੱਤੇ, ਕਿਉਂਕਿ ਜਿਵੇਂ ਮੇਰੇ ਕੋਲ ਸਾਡੇ ਮੋਤਬਰ ਜਿਹੜੇ ਕਈ ਸਰਪੰਚ ਸਾਹਿਬਾਨ ਜਿਨ੍ਹਾਂ ਜਿਨ੍ਹਾਂ ਨੇ ਚੋਣ ਲੜਨੀ ਹੈ, ਮੇਰੇ ਧਿਆਨ 'ਚ ਇਹਨਾਂ ਨੇ ਅੱਜ ਸਵੇਰੇ ਵੀ ਲਿਆਂਦਾ, ਅੱਜ ਮੇਰੇ ਕੋਲ ਪਹੁੰਚੇ ਵੀ ਨੇ ਔਰ ਇਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਹੈ ਕਿ ਸੈਕਟਰੀਆਂ ਵੱਲੋਂ ਸੈਕਟਰੀਆਂ ਵੱਲੋਂ ਜਿਹੜਾ ਸਾਡੇ ਫੋਨ ਨਹੀਂ ਅਟੈਂਡ ਕੀਤੇ ਜਾ ਰਹੇ। ਔਰ ਮੈਂ ਸੈਕਟਰੀ ਸਾਹਿਬਾਨਾਂ ਨੂੰ ਤੇ ਬੀਡੀਓ ਨੂੰ ਫਿਰ ਦੁਬਾਰਾ ਜਾਣਕਾਰੀ ਦੇਣੀ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਅਸੀਂ ਇਹ ਲਿਆ ਰਹੇ ਹਾਂ ਔਰ ਜਿਹੜੀਆਂ ਪ੍ਰੋਪਰ ਜਿਹੜੇ ਜਿਹੜੇ ਜਿਨ੍ਹਾਂ ਦੇ ਫੋਨ ਨਹੀਂ ਅਟੈਂਡ ਹੁੰਦੇ ਜਾਂ ਜਿਨ੍ਹਾਂ ਨੂੰ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਦਿੰਦੇ, ਉਹਨਾਂ ਨੂੰ ਉਮੀਦਵਾਰਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀਆਂ ਜਿਹੜੀਆਂ ਇੱਕ ਸ਼ਿਕਾਇਤਾਂ ਜਿਹੜੀਆਂ ਜਿਹੜਾ ਜਿਹੜਾ ਸੰਬੰਧਿਤ ਅਫਸਰ ਆ, ਉਹ ਜ਼ਰੂਰ ਤੁਹਾਨੂੰ ਮੈਂ ਜਿਹੜੀ ਆ ਕਿ ਇਲੈਕਸ਼ਨ ਕਮਿਸ਼ਨ ਦੀ ਮੇਲ ਆਈਡੀ, ਡੀਸੀ ਫਿਰੋਜ਼ਪੁਰ ਦੀ ਮੇਲ ਆਈਡੀ ਔਰ ਹਰੇਕ ਅਫਸਰ ਦੀ ਮੇਲ ਆਈਡੀ ਜਿਹੜੀ ਆ ਕਿ ਉਹ ਮੈਂ ਸ਼ੇਅਰ ਕਰਾਂਗਾ ਔਰ ਉਹਨਾਂ ਨੂੰ ਜਿਹੜੀਆਂ ਕਿ ਸੰਬੰਧਿਤ ਜਿਹੜੇ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਜਾਂ ਡੀਸੀ ਨੂੰ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਜਿਹੜੀਆਂ ਦਰਜ ਕਰਾਈਆਂ ਜਾਣ, ਤਾਂ ਕਿ ਆਪਣੇ ਕੰਮ ਦੇ ਵਿੱਚ ਕੋਈ ਵਿਘਨ ਨਾ ਪਵੇ। ਇਸ ਕਰਕੇ ਭਰਾਓ, ਹਰ ਤਰ੍ਹਾਂ, ਕਿਉਂਕਿ ਤੁਸੀਂ ਚਾਹੇ ਮੈਂ ਐਮਐਲਏ ਦਾ ਇਲੈਕਸ਼ਨ ਲੜਿਆ, ਚਾਹੇ ਮੈਂਬਰ ਪਾਰਲੀਮੈਂਟ ਦਾ ਲੜਿਆ, ਤਾਂ ਤੁਸੀਂ ਦਿਨ ਰਾਤ ਮੇਰੇ ਲਈ ਇੱਕ ਕੀਤਾ। ਅੱਜ ਵਾਰੀ ਆ ਉਹਨਾਂ ਵੀਰਾਂ ਦੀ ਜਿਹੜੇ ਮੇਰੀਆਂ ਬਾਹਾਂ ਬਣ ਕੇ ਖੜਦੇ ਰਹੇ ਪਿੰਡਾਂ 'ਚ। ਅੱਜ ਉਹਨਾਂ ਦੇ ਨਾਲ ਮੈਂ ਰਾਤ ਨੂੰ ਬਾਰਾਂ ਵਜੇ ਸੱਦੋਗੇ ਤਾਂ ਵੀ ਹਾਜ਼ਰ ਹੋਵਾਂਗਾ ਔਰ ਤਕੜੇ ਹੋ ਕੇ ਆਪਾਂ ਇਲੈਕਸ਼ਨ ਲੜਦੇ ਆ ਔਰ ਇਲੈਕਸ਼ਨ ਜਿੱਤਣੇ ਵੀ ਹੈ। ਅੱਜ ਪਿੰਡਾਂ 'ਚੋਂ ਫੋਨ ਆ ਰਹੇ ਨੇ, ਉਹ ਕਹਿੰਦੇ ਕਿ ਫਿਕਰ ਨਾ ਕਰੋ, ਇਲੈਕਸ਼ਨ ਲੜਾਂਗੇ ਵੀ ਤੇ ਜਿੱਤ ਕੇ ਵੀ ਆਵਾਂਗੇ। ਅੱਜ ਕਈਆਂ ਪਿੰਡਾਂ ਦੇ ਵਿੱਚ ਐਮਐਲਏ ਇਹ ਫੋਨ ਕਰ ਰਿਹਾ ਕਿ ਯਾਰ, ਮੇਰੀ ਤਾਂ ਸਰਕਾਰ ਨੇ ਸੁਣੀ ਨਹੀਂ, ਮੇਰੇ ਬਿਨਾਂ ਪੁੱਛੇ ਰਿਜ਼ਰਵੇਸ਼ਨਾਂ ਕਰਤੀਆਂ। ਪਹਿਲੀ ਵਾਰ ਬਲਾਕ 'ਚ ਹੋਈਆਂ ਨੇ। ਐਮਐਲਏ ਸਾਹਿਬ, ਤੁਸੀਂ ਲੋਕਾਂ ਨੂੰ ਝੂਠ ਨਹੀਂ ਬੋਲ ਸਕਦੇ, ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਪਹਿਲੀ ਵਾਰ ਆ ਜਦੋਂ ਬਲਾਕ ਦੇ ਹਿਸਾਬ ਨਾਲ ਰਿਜ਼ਰਵੇਸ਼ਨ ਹੋਈ ਆ ਔਰ ਤੁਸੀਂ ਲਿਸਟਾਂ ਬਣਾ ਕੇ ਦਿੱਤੀਆਂ ਨੇ। ਔਰ ਇਸ ਕਰਕੇ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮੈਂ ਜੀਰੇ ਕੋਠੀ 'ਚ ਹੀ ਮਿਲਾਂਗਾ। ਮੈਂ ਉਨੇ ਦਿਨ ਜਿੰਨੇ ਮੇਰੇ ਪ੍ਰੋਗਰਾਮ ਸੀ, ਉਹ ਸਾਰੇ ਪ੍ਰੋਗਰਾਮ ਜਿਹੜੇ ਆ ਮੈਂ ਕੈਨਸਲ ਕਰਦਾ ਔਰ ਚਾਹੇ ਮੇਰੀ ਹਰਿਆਣਾ ਵਿੱਚ ਡਿਊਟੀ ਲੱਗੀ ਸੀ, ਇਸ ਕਰਕੇ ਵੀ ਮੈਂ ਪਾਰਟੀ ਨੂੰ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਆਪਣੇ ਜਿਹੜੇ ਸਰਪੰਚੀ ਦੇ ਇਲੈਕਸ਼ਨ ਨੇ ਉਹਨਾਂ ਦੇ ਵਿੱਚ ਜਿਹੜਾ ਕਿ ਮੈਂ ਇਸ ਕਰਕੇ ਮੈਂ ਜੀਰੇ ਜਾਣਾ ਚਾਹੁੰਦਾ। ਮੈਂ ਕੱਲ ਹਰਿਆਣਾ ਸੀ, ਮੈਂ ਅੱਜ ਜੀਰੇ ਪਹੁੰਚ ਗਿਆ ਔਰ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉੱਥੇ ਪਹੁੰਚਾਂਗਾ। ਜਿਹੜੇ ਦਫ਼ਤਰ ਜਾਣ ਦੀ ਲੋੜ ਪਈ ਦਫ਼ਤਰ ਵੀ ਜਾਵਾਂਗਾ ਔਰ ਆਪਣੇ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਸਰਪੰਚ ਆ ਉਹਨਾਂ ਦੇ ਨੋਮੀਨੇਸ਼ਨ ਜਿਹੜੇ ਆ ਕਿ ਉਹ ਵੀ ਦਾਖਲ ਕਰਾਵਾਂਗੇ। ਉਹ ਡੇਟ ਵੀ ਜਿਹੜੀ ਆ ਕਿ ਜਲਦੀ ਤੋਂ ਜਲਦੀ ਅਸੀਂ ਦੱਸ ਦਿਆਂਗੇ। ਔਰ ਜੇ ਉਸ ਤੋਂ ਪਹਿਲਾਂ ਪਹਿਲਾਂ ਬੀਡੀਓ ਤੇ ਸੈਕਟਰੀ ਸਾਹਿਬਾਨਾਂ ਨੇ ਸਾਥ ਦਿੱਤਾ ਔਰ ਸਾਡੇ ਉਮੀਦਵਾਰਾਂ ਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਇਸ ਤੋਂ ਪਹਿਲਾਂ ਜਿਹੜੀ ਆ ਕਿ ਡੀਸੀ ਤੇ ਐਸਐਸਪੀ ਦਾ ਜਿਹੜਾ ਅਸੀਂ ਘਿਰਾਓ ਕਰਨਾ, ਉਹ ਵੀ ਧਰਨੇ ਦੀ ਡੇਟ ਜਿਹੜੀ ਹੈ, ਜ਼ਿਲ੍ਹਾ ਪੱਧਰੀ ਜਿਹੜਾ ਧਰਨਾ ਜਿਹੜਾ ਉਹ ਵੀ ਅਸੀਂ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਅਨਾਉਂਸ ਕਰਾਂਗੇ ਜੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਥ ਦੇ ਰਹੇ ਹੋ। ਇਸ ਵੀਡੀਓ ਨੂੰ ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣ, ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਕਿ ਹਰ ਉਸ ਉਮੀਦਵਾਰ ਤੱਕ, ਹਰ ਉਸ ਸਾਥੀ ਤੱਕ ਇਹ ਵੀਡੀਓ ਪਹੁੰਚ ਸਕੇ। ਔਰ ਜੇ ਕਿਸੇ ਨੂੰ ਜ਼ਰੂਰਤ ਹੋਵੇ ਤੇ ਇਹਨਾਂ ਨੰਬਰਾਂ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।